ਬਟਾਲਾ ਦੇ ਨੇੜਲੇ ਪਿੰਡ ਦਾਮਲ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਤੇ ਜਾਣ ਲਿਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ। ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ। ਗਨੀਮਤ ਰਹੀ ਕਿ ਇਹ ਗੋਲੀ ਉਸ ਸ਼ਖਸ ਦੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਪਈ ਫ੍ਰਿਜ ਵਿੱਚ ਲੱਗੀ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਐ ਵਾਰਦਾਤ ਹੋਈ ਆ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭਾਂ ਤੋੜ ਕੀਤੀ ਐ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਤਨਖਾਹਾਂ ਦਿੱਤੀਆਂ ਫਿਰ ਭਾਂ ਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਆ 10 15 ਦਿਨ ਹੋ ਗਏ ਆ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ ਮੰਕਲ ਦੇ ਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾ ਰਿਕਾਰਡ ਸਾਰਾ ਸ਼ੋਕਰੇ ਨਾਂ ਦਾ ਕ੍ਰਿਮੀਨਲ ਹੀ ਆ। ਹਾਂਜੀ ਪੁਲਿਸ ਸਾਤ ਦਿਨ ਹੀ ਪੂਰਾ। ਤੁਸੀਂ ਇੱਥੇ ਕੀ ਕਰਨਾ ਸੀ ਇੱਥੇ? ਜੀ ਮੈਂ ਆ ਸਾਹਮਣੇ ਦੁਕਾਨ ਤੇ ਆਇਆ ਸੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਂ ਉੱਥੇ ਆਏ ਨੋਸਟੇ ਟਾਈਮ ਬੰਦਿਆ ਨੇ ਮੇਰੇ ਤੇ ਹਮਲਾ ਕਰਤਾ। ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ। ਕੀ ਨਾਮ ਹੈ? ਮੇਰਾ ਨਾਂ ਅਮਰਜੀਤ ਸਿੰਘ ਹੈ ਜੀ। ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਆ ਐਦਾਂ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਕਿ ਗੋਲੀ ਚੱਲੀ ਹੈ ਇਹ ਕੀ ਹੋਇਆ ਸਰ ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ ਉਦੋਂ ਸਾਰੇ ਹੀ ਆਪਣੇ ਧਿਆਨ ਆਪਣਾ ਕੰਮ ਕਰਦੇ ਆ ਆਪਣਾ ਜਿਹਾ ਆਪਣਾ ਹਿਸਾਬਤਾ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਵਪਾਰ ਤੋਂ ਪਤਾ ਨਹੀਂ ਜੀ ਕਿੱਦੇ ਰੋਸ਼ ਇਹ ਸਾਰਾ ਹੀ ਨਹੀਂ ਦਿਖਾਈਏ ਸਾਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਆਪਣੇ ਤੇ ਹਰ ਆਪਣਾ ਸੀਲ ਡੇ ਕਰਨਾ ਆਪਣਾ ਕੰਮ ਕਰ ਰਹੇ ਹਾਂ ਉਹਦਾ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਤੇ ਲੱਗਦਾ ਕਿ ਕਿਸੇ ਦਾ ਲੱਗੂ ਸਕਦਾ ਹਾਂਜੀ ਸੱਜੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਜਰ ਇਹ ਗੁਰਪ੍ਰੀਤ ਸਿੰਘ ਦੇ ਰਾਤੀ ਚ ਮੈਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਹੈਗਾ ਦੇ ਦੋ ਆਪਣੇ ਮੋਟਰਸਾਈਕਲ 'ਤੇ ਸਵਾਰ ਹੀ ਕਿਉਂ ਸਭੀ ਸੱਭਾ ਤੇ ਇੱਕ ਕੋਈ ਪੀਰ ਦਾ ਮੁੰਡਾ ਇਹ ਦੋਵੇਂ ਆਏ ਆ ਮੋਟਰਸਾਈਕਲ 'ਤੇ ਤੇ ਤੇ ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ ਇਹਦੀ ਸਟੇਟਮੈਂਟ ਦੇ ਇਹਨਾਂ ਦੇ ਦੱਸੇ ਮੁਤਾਬਕ ਮਲਬੀ ਇਹਨਾਂ ਦੀ ਜਿਹੜੀ ਮਾਤਾ ਵਸਬੀ ਦੀ ਉਹ ਵੀ ਮਲਬੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜਾ ਹੈ ਪ੍ਰੈਸ਼ਰ ਪਾਉਂਦੇ ਸੀ ਸਾਡਾ ਤਾਂ ਮੇਰਾ ਵਾਪਸ ਗਿਆ ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਲਬੀ ਉਹਨਾਂ ਨੇ ਜਿਹੜਾ ਸਾਰਾ ਜਿਵਾਰਦਤ ਕੀਤੀ ਆ ਫਾਇਰ ਇਹਨਾਂ ਨੇ ਦੱਸੇ ਇੱਕ ਹੀ ਗੋਲ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮਕਦਮਾ ਦਰਜਾ ਕਰ ਦਿੱਤਾ ਵਾ ਤਗਾ ਤੋਂ ਕਿ ਜਿਹੜੀ ਸਾਡੀ ਹੋ ਚੁੱਕੀ ਹੈ ਪ੍ਰਾਪਰਟੀ ਵੇਚਣੇ ਅਤੇ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ